ਲੈ, ਜੇ ਮੈਂ ਹਿੰਮਤ ਕੀਤੀ ਸੀ ਤੇ ਇਹਦੇ 'ਚ ਵੀ ਨਹੀਂ ਗੋਲੀ ਹੈਗੀ। ਕਿਸਮਤ ਹੀ ਮਾੜੀ ਮੇਰੀ। ਜਾਨ ਲੈਣ ਕਿਹੜੀ ਗੜੀ ਸੌਖੀ ਪਈ ਸੀ।
ਨੀ ਇਹ ਕੀ ਕਰਨ ਲੱਗੀ ਆ ਤੂੰ? ਅੱਗੇ ਤਾਂ ਅਸੀਂ ਬੜੇ ਸੌਖੇ ਹੈਗੇ ਤੇਰੇ ਵੱਲ ਵੇਖ ਕੇ।
ਇੱਥੇ ਕਿਹੜੀ ਗਾੜੀ ਮੰਮੀ ਗੋਲੀ ਹੈਗੀ ਆ?
ਗੋਲੀ ਨੀ ਤੇ ਕੀ ਕਰਨ ਨੂੰ ਫੜਿਆ ਵਾ ਇਹਨੂੰ? ਅੱਗੇ ਲੋਕੀ ਸਾਨੂੰ ਜੀਣ ਨਹੀਂ ਦਿੰਦੇ ਤਾਂ ਹੁਣ ਆਖਣਗੇ ਜਵਾਨ ਕੁੜੀ ਮਰ ਗਈ, ਹੁਣ ਸਾਨੂੰ ਤੇ ਬਿਲਕੁਲ ਨਹੀਂ ਇੱਕ ਕਿਸੇ ਨੇ ਨਿਕਲ ਦੇਣਾ ਬਾਹਰ। ਆਪਣੇ ਭਰਾਵਾਂ ਵੱਲ ਨਹੀਂ ਵੇਖਿਆ ਜਾਂਦਾ ਤੇਰੇ ਕੋਲ?
ਜਦੋਂ ਮੰਮੀ ਗੁਨੇਗਾਰ ਹੀ ਮੈਂ ਵਾਂ ਤੇ ਫਿਰ ਇਹੀ ਹੱਲ ਵਾ।
ਹੱਲ ਵਾ ਤੇਰਾ ਇਹੋ ਹੀ।
ਕੀ ਰੋਲੀ ਪਾਈ ਭਲਾ?
ਰੌਲੀ ਕਾਹਦੀ ਪਾਈ ਆ? ਲੈ ਕੇ ਬੈਠੀ ਸੀ। ਮੈਂ ਮਰਨ ਲੱਗੀ ਆ, ਇਹਨੇ ਸਾਨੂੰ ਇਹਦੇ ਜੀਂਦਿਆਂ ਮਾਰ ਦੇਣ ਲੱਗੀ ਆ।
ਤਾਂ ਮਰ ਜਾਂਦੀ ਇਹਨੂੰ।
ਮਰਨ ਦਿੰਦੀ ਮਰ ਮਰ ਜਾ, ਮਰਦੀ ਵੀ ਨਹੀਂ ਨਾ।
ਲੈ ਮੈਂ ਮਾਰਦਾ ਚਾਅ ਪੂਰਾ ਕਰਦਾ ਇਹਦਾ।
ਇਹਨੇ ਤਾਂ ਕਿਤੇ ਸਾਨੂੰ ਖਾ ਹੀ ਲਿਆ ਇਸ ਕੁੜੀ ਨੇ।
ਇਹ ਗੋਲੀਆਂ ਨਹੀਂ ਇਹ ਚ, ਇਹ ਭਾਬੀ ਨੇ ਬੜੀ ਗੋਲੀ ਸੀ ਲਗਾਈਆਂ ਜੀਆਂ।
ਕੀ ਪਤਾ ਵਾ ਕਿੱਥੇ ਰੱਖੀਆਂ, ਮਾਰ ਦੋ ਪਰੇ, ਨਹੀਂ ਤਾਂ ਮਰ ਜੇ ਪਰਾਂ। ਜੇ ਮਰਨ ਲੱਗੀ ਤੇ ਮਰ ਜਾ, ਮਰ ਜੇ ਫਿਰ। ਰੋਜ਼ ਦਾ ਸਿਆਪਾ ਮੁੱਕੇ, ਰੋਜ਼ ਹੀ ਮੈਂ ਮਰ ਜਾਣਾ, ਮੈਂ ਮਰ ਜਾਣਾ, ਮੈਂ ਉਹ ਕਰਨਾ, ਮੈਂ ਜੇ ਕਰਨਾ।
ਆਪਣਾ ਨਹੀਂ
ਅਸੀਂ ਤੇ ਅੱਗੇ ਨੀ ਬਾਹਰ ਨਿਕਲਣ ਜੋਗੇ ਹੈਗੇ। ਕੁੜੀ ਨੇ ਖਾ ਲਿਆ ਇਹਨੇ ਤਾਂ ਕੰਮ ਕਰੋ, ਕੱਢੋਗਾ ਇਹਨੂੰ ਘਰੋਂ।
ਆਉਣ ਲੱਗਾ ਵਾ, ਕਰਦੇ ਗੱਲ ਉਹਨਾਂ।
ਗੱਲ ਕਰਨੀ ਆ ਤੁਸੀਂ। ਕਿੰਨੇ ਦਿਨ ਹੋ ਗਏ ਕਲਾ ਘਰ ਵਿੱਚ ਪਈ ਨੂੰ, ਇਹਨੇ ਸਾਨੂੰ ਕਿਸੇ ਨੂੰ ਲੈ ਕੇ ਬਹਿਣਾ ਹੀ।
ਆਉਂਦਾ ਨਾਲ ਤੋਰ ਦੇ ਉਹਨੂੰ ਅੱਜ।
ਦਫਾ ਕਰੋ ਪਰੇ ਇਹਨੂੰ, ਕੱਢੋ ਘਰੋਂ। ਸਾਡੇ ਕੋਲ ਨੀ ਰੋਜ਼ ਦਾ ਕਲੇਸ਼ ਮੈਂ ਵੇਖਿਆ ਜਾਂਦਾ।
ਜੀਣਾ ਹੀ ਹਰਾਮ ਕੀਤਾ, ਜੀਣਾ ਹੀ ਹਰਾਮ ਕੀਤਾ।
ਇਹਨੇ ਤੁਹਾਡਾ ਕੀ ਕੀਤਾ? ਇਹਨੇ ਤਾਂ ਮੇਰਾ ਜ਼ਿਆਦਾ ਕੀਤਾ ਹੈ ਕੁੜੀ ਨੇ। ਮੁੜ ਕੇ ਇਹਦੇ ਕਦੇ ਮੱਥੇ ਨਾ ਲੱਗਿਓ।
ਗੋਲੀ ਨਹੀਂ ਮਾਰਨੀ, ਫਾਹੂ ਲੈ ਕੇ ਮਰ ਜਾ।
ਨਵਾਂ ਹੀ ਰੋਜ਼ ਹੀ ਕੰਮ ਨਰਮ, ਰੋਜ਼ ਹੀ ਨਵਾਂ ਹੀ ਕੋਈ ਨਾ ਕੋਈ ਨਵਾਂ ਹੀ ਕੰਮ ਕਰਦੀ ਆ।
ਮੈਂ ਤਾਂ ਹੁਣ ਡੱਕੀ ਮਾਰ ਲੈਂਦੀ, ਮਰ ਜਾਂਦੇ।
ਕੱਢੋਗਾ ਇਹਨੂੰ ਘਰੋਂ, ਅਸੀਂ ਕਾ ਬੱਜੇ ਮਰਨਾ ਵਾ। ਦਫਾ ਕਰੋ ਪਰੇ ਇਹਨੂੰ। ਉਹ ਤੇ ਖਾ ਹੀ ਲਿਆ ਇਸ ਕੁੜੀ ਨੇ ਤੇ ਕਿਤੇ ਸਾਨੂੰ ਇਹਨੇ ਸਾਨੂੰ ਕਿਹਨੂੰ ਲੈ ਕੇ ਬਹਿਣਾ ਵਾ। ਜਾਂ ਮੈਨੂੰ ਬਹੂਗੀ ਜਾਂ ਹੋਰ ਕਿਸੇ ਨੂੰ ਬਹੂਗੀ।
ਮੁੱਕ ਜਾਂਦੀ ਗਾਂ ਚੱਬ ਮੁੱਕਦਾ ਅੱਜ। ਆਹ ਗੱਲਾਂ ਤਾਂ ਨਾ ਨਾ ਇੰਨੀਆਂ ਸੁਣਨੀਆਂ ਪੈਂਦੀਆਂ ਫੇਰ ਮੈਨੂੰ। ਸਾਰਾ ਕਸੂਰ ਹੀ ਮੇਰਾ।
ਸਭ ਵਧੀਆ, ਠੀਕ ਠਾਕ ਆ, ਤੂੰ ਸੁਣਾ? ਆਹੋ ਬਣਾਇਆ ਵਾ ਕਿ ਤੂੰ ਨੀ ਬਣਾਇਆ? ਮੈਂ ਨਾ ਪੰਦਰਾਂ ਸੌ।
ਤੁਹਾਡਾ ਤੇ ਕਿਤੇ ਫੋਨ ਹੀ ਤੇਰਾ ਤੇ ਕਿਤੇ ਮੁੱਕਦਾ ਨਹੀਂ, ਫੋਨ ਦੁਆਲੇ ਹੋਈ ਰਹਿੰਦੀ ਜਦੋਂ ਤੇ ਉਦੋਂ ਹੀ।
ਕੀ ਮੰਮੀ, ਹੋਇਆ ਕੀ ਆ? ਤੁਸੀਂ ਕਾਹਤੋਂ ਇੰਨੇ ਤੱਤੇ ਆ?
ਤੈਨੂੰ ਇਸ ਗੱਲ ਦੇ ਨਾਲ ਕੀ, ਤੂੰ ਫੋਨ ਕਰਕੇ।
ਤੇ ਮੰਮੀ ਨੂੰ ਫੋਨ ਨਹੀਂ ਮੈਂ ਕਰਨਾ ਦੱਸ ਆਪਣੇ ਭੈਣ ਭਰਾਵਾਂ ਨੂੰ? ਤੁਹਾਡੇ ਚੱਕਰਾਂ 'ਚ ਤੇ ਕਿਤੇ ਫੋਨ ਹੀ ਨਹੀਂ ਹੁੰਦਾ। ਨਾਲੇ ਰੌਲਾ ਕਾਹਦਾ ਪਾਇਆ ਤੁਸੀਂ ਅੰਦਰ?
ਤੈਨੂੰ ਕੀ ਰੌਲੇ ਦੇ ਨਾਲ?
ਆ ਲੋ ਕੱਟਤਾ, ਪੈ ਗਈ ਠੰਡ।
ਠੰਡ ਕਾਹਦੀ ਪੈਣੀ ਆ?
ਹੁਣ ਦੱਸੋ ਹੋਇਆ ਕੀ ਹੈ ਕਿ ਏਦਾਂ ਚੁੱਪ ਹੀ ਰਹਿਣਾ?
ਚੁੱਪ ਕੀ ਆ? ਉਹ ਆਂਦੀ ਮਗੋ ਪਿਸਤੌਲ ਫੜਿਆ, ਮੈਂ ਮਰ ਚੱਲੀ ਆ।
ਤੇ ਮਰ ਜਾਏ ਫਿਰ ਜੇ ਮਨ ਤੇ ਆਈ ਆ ਤੇ।
ਮਰਦੀ ਵੀ ਨਹੀਂ ਨਾ,
ਆਹੋ, ਤੁਸੀਂ ਸਾਡੀ ਜਾਨ ਖਾਣ ਡੈ ਪਿਆ ਕਰੋ।
ਤੇ ਕੀ ਕਰਾਂ ਮੈਂ, ਤੇਰੀ ਨਾ ਖਾਵਾਂ ਤੇ।
ਚੱਲ ਆਓ ਵੇਖੀਏ ਫਿਰ ਕੀ ਆ। ਨੀ ਕੀ ਕਲੇਸ਼ ਪਾਇਆ ਵਾ ਹੁਣ ਤੂੰ? ਤੂੰ ਜੀਣ ਹੀ ਨਹੀਂ ਦਿੰਦੀ। ਗੋਲੀ ਜੂ ਮਾਰ ਕੇ ਮੰਨਦੀ ਆ। ਆ ਪੱਖਾ ਬੰਦ ਕਰ ਤੇ ਇਹਦੇ ਨਾਲ ਫਾਹ ਲੈ ਕਿ ਇਹਨੂੰ ਪਤਾ ਵੀ ਲੱਗੇ ਵੀ ਮਰਨ ਲੱਗੀ ਆ। ਤੇ ਇੱਥੇ ਮੇਰੀ ਗੱਲ ਸੁਣ, ਇਹਦਾ ਨੋਟਿਸ ਇੱਕ ਲਿਖ ਜਾ ਤੇ ਇਹ ਲਿਖ ਕੇ ਜਾਈਂ ਵੀ ਆਪਣੀ ਮੈਂ ਮਰਜ਼ੀ ਨਾਲ ਮੰਨਦੀ, ਘਰਦਿਆਂ ਦਾ ਕੋਈ ਦੋਸ਼ ਨਹੀਂ ਹੈਗਾ।
ਜਦੋਂ ਤੁਹਾਡੇ ਦੁੱਖ ਦਾ ਸਾਰਿਆਂ ਦਾ ਕਾਰਨ ਮੈਂ ਹੀ ਹਾਂ ਤੇ ਫਿਰ ਮੈਂ ਮਰਨਾ ਨਹੀਂ।
ਤੇ ਕੰਮ ਜਦੋਂ ਤੂੰ ਚੰਗੇ ਨਹੀਂ ਕੀਤੇ, ਆਪਣਾ ਵੀ ਨੀ ਕਸੂਰ ਕੱਢਦੀ ਯਾਰ ਤੂੰ, ਤੇਰਾ ਤੇ ਵੱਖਰਾ ਹੀ ਕੰਮ ਵਾ।
ਆਪ ਕਰਤੂ ਆਪ ਕਰਤੂਤਾਂ ਇਹਨੇ ਬੜੀਆਂ ਕੀਤੀਆਂ ਨਾ, ਹੁਣ ਮਰ ਮਰ ਕੇ ਤੇ ਤੂੰ ਭਰਾਵਾਂ ਨੂੰ ਬਣਾਉਣ ਲੱਗੀ ਸਾਰੇ ਟੱਬਰ ਨੂੰ।
ਆਹੋ, ਤੇ ਮਰਨਾ ਤੇ ਕਿਤੇ ਬਾਹਰ ਜਾ ਕੇ ਮਰ, ਉਹਦੇ ਲਾਗੇ ਜਾ ਕੇ ਮਰ, ਨਾਲੇ ਉਹਨੂੰ ਵੀ ਗੋਲੀ ਮਾਰ, ਨਾਲੇ ਆਪਣੇ ਆਪ ਨੂੰ ਮਾਰ, ਲੋਕਾਂ ਨੂੰ ਪਤਾ ਲੱਗੇ ਨਾਲੇ ਵੀ ਕੀ ਬਲੱਛਣੀ ਕਰਕੇ ਗਈ ਆ। ਮੰਮੀ ਇਹਨੇ ਨਹੀਂ ਹੋਰ ਕਿਤੇ ਵੀ ਜਾਣਾ, ਤੇ ਜੇ ਘਲਾ ਵੀ ਦਿੱਤੀ ਨਾ ਉੱਥੋਂ ਵੀ ਲਾਮੇ ਲੈ ਕੇ ਆਉਣੇ ਹੀ ਆ।
ਉੱਥੇ ਕਿਹੜਾ ਇਹਨੇ ਵਸਣਾ ਵਾ?
ਤੇ ਏਦਾਂ ਕਰਦੇ ਵੀ ਜਾਂ ਤੇ ਉਹਨੂੰ ਫੋਨ ਕਰ ਵੀ ਉਹ ਆ ਜੇ ਤੇ ਆਪੇ ਉਹਦੇ ਨਾਲ ਬਹਿ ਕੇ ਗੱਲਬਾਤ ਕਰ ਲੈਣੀ ਆ ਫਿਰ।
ਇਹਨੂੰ ਆਹ ਕਰੇ ਉਹਨੂੰ ਫੋਨ ਤੇ ਉਹਦੀ ਮਾਂ ਨੂੰ ਵੀ ਸੱਦ ਲੈ।
ਕਰਨੀ ਫੋਨ ਉਹਨੂੰ, ਆ ਲੈ ਫੜ।
ਕੀਤਾ ਵਾ ਹੁਣੇ ਵੀਰ ਨੇ।
ਹਾਂ ਕੀ ਗੱਲ, ਆਉਣ ਲੱਗਾ ਵਾ?
ਹਾਂ।
ਚਲੋ ਆ ਵੀ ਕੰਮ ਵਧੀਆ ਹੋ ਗਿਆ। ਕੋਈ ਚੰਗੇ ਕੰਮ ਨਾ ਕਰੀ ਚੰਗਾ, ਤੇਰੇ ਵਰਗੀ ਨੂੰ ਤਾਂ ਆਪ ਪੈਰੀ ਹੱਥ ਲਾਉਣੇ ਚਾਹੀਦੇ ਸੀ ਮਾਂ ਪਿਓ ਦੇ ਵੀ ਮੰਮੀ ਮੇਰਾ ਇੱਥੇ ਆਹੋ ਬਚਾ ਲੈ ਵੀ ਤੂੰ ਮੇਰੇ ਜਿੱਥੇ ਮਰਜ਼ੀ ਕਰ ਦੇ, ਮੈਂ ਚੁੱਪ ਕਰਕੇ ਚੱਲ ਜਾਂਦੀ।
ਮੈਂ ਹੀ ਬਚਾ ਬਚਾ ਲਿਆ ਤੈਨੂੰ, ਫੇਰ ਨਹੀਂ ਬਚਾ ਲਿਆ ਵਾ,
ਤੇ ਏਦਾਂ ਹੁਣ ਕੰਨੋਂ ਫੜ ਕੇ ਤੈਨੂੰ ਤੋਰਨਾ, ਤੈਨੂੰ ਕੱਖ ਨਹੀਂ ਦੇਣਾ ਹੁਣ ਵੇਖੀ, ਤੇ ਨਾ ਤੈਨੂੰ ਹੀ ਮਿਲਣਾ ਹੀ ਆ।
ਦੇਣਾ ਵਾ ਇਹਨੂੰ।
ਤੇ ਭਾਬੀ ਰਿਸ਼ਤਾ ਉਦਾਂ ਵੀ ਘਰੇ ਆਇਆ, ਘਰਦੇ ਹੀ ਮੰਨੇ ਹੀ ਸਾਰੇ।
ਘਰੇ ਆਇਆ ਰਿਸ਼ਤਾ।
ਤੇ ਕਰਤੂਤ ਜਿਹੜੀ ਕੀਤੀ ਉਹ ਨਾ ਕਰ ਦਿਓ, ਤੈਨੂੰ ਦੇਖਦਾ ਰਿਹਾ ਕਾਹੀ ਮੈਨੂੰ ਉੱਥੇ ਤੋਰਨਾ।
ਮੰਮੀ ਰਿਸ਼ਤਾ ਕਰ ਕਿਉਂ ਆਇਆ, ਕਿੱਦਾਂ ਆਇਆ? ਏਦਾਂ ਆਇਆ ਵੀ ਇਹਨੇ ਉੱਥੇ ਉਹਦੀਆਂ ਰਲੀਆਂ ਇਹਦੇ ਨਾਲ ਚੁੱਗਦੀਆਂ ਸੀ ਤੇ ਇਹਨੇ ਵਿਚੋਲੇ ਬਣਾ ਕੇ ਤੇ ਭੇਜਤੇ। ਸਾਰੇ ਕੰਮ ਤੇ ਤੂੰ ਆਪ ਕਰਵਾਏ ਆ, ਤੇ ਜਦੋਂ ਮਗਰੋਂ ਤੋਰੀ ਪਤਾ ਲੱਗੂ ਤੇ ਗੁੱਸਾ ਨਹੀਂ ਚੜਦਾ?
ਆਪਣੀ ਕਰਤੂਤ ਨੀ ਨਾ ਦੱਸਦੀ ਕੋਈ
ਆਲ
ਜੀਂਦਿਆਂ ਨੂੰ ਹੈ ਤੇ ਇਹਨੇ ਕਿਤੇ ਜੀਂਦਿਆਂ ਮਾਰ ਕੇ ਸੁੱਟ ਦਿੱਤਾ। ਐਡੀ ਹਾਰੀ ਪੜ੍ਹਾਈ ਲਿਖਾਈ ਵੱਡੀ ਕੀਤੀ, ਇਹ ਨੀ ਪਤਾ ਸਾਡੇ ਸਿਰ ਤੇ ਸਵਾਹ ਪਾਉਣੀ ਸੀ।
ਮੰਮੀ ਆ ਵੇਲਾ ਮੇਰੀ ਭੈਣ ਦਾ ਫੇਰ ਫੋਨ ਆ ਗਿਆ।
ਭੈਣ ਦਾ ਫੋਨ ਆ ਗਿਆ, ਅਸੀਂ ਤੇ ਆਂਦੇ ਸੀ ਨਾ ਹੀ ਕਿਸੇ ਨੂੰ ਪਤਾ ਲੱਗੇ, ਪਰ ਇਹਨੇ ਤਾਂ ਰੌਲਾ ਪਵਾ ਕੇ ਸਾਡੇ ਸਾਰਿਆਂ ਨੂੰ ਲਾਤਾ।
ਮੰਮੀ ਜਦੋਂ ਮੈਂ ਫੋਨ ਕਰਨ ਡਈ ਤੁਸੀਂ ਵਿੱਚੇ ਹੀ ਰੌਲਾ ਪਾਉਣ ਲੱਗ ਪਏ, ਬੰਦਾ ਉਦੋਂ ਹੀ ਚੁੱਪ ਕੀਤਾ ਰਹਿੰਦਾ। ਆਪੇ ਕਹਿੰਦੇ ਬਾਹਰ ਕਿਸੇ ਨੂੰ ਪਤਾ ਨਾ ਲੱਗੇ, ਜਦੋਂ ਫੋਨ ਚੱਲਦਾ ਜੇ ਗੱਲਾਂ ਕਰੀ ਜਾਣੀ ਕਰੀ ਜਾਣੀ ਤੇ ਪਤਾ ਤੇ ਆਪੇ ਲੱਗਣਾ, ਤੇ ਮੁੜ ਕੇ ਤੁਹਾਡੇ ਵਰਗਿਆਂ ਨੇ ਕਹਿਣਾ ਵੀ ਤੁਸੀਂ।
ਤੇ ਦੁਖੀ ਹੋ ਕੇ ਮੈਂ ਤੇਰੇ ਵੱਲ ਗਈ ਸੀਗੀ, ਤੂੰ ਕਿਹੜੀ ਆਈ ਸਾਡੇ ਸੁਣ ਕੇ ਇੱਥੇ।
ਕੀ ਕਰੀਏ ਇਹਦਾ ਹੁਣ ਅਸੀਂ?
ਮੰਮੀ ਮੈਨੂੰ ਨਹੀਂ ਪਤਾ, ਉਹ ਆਉਣ ਲੱਗਾ ਵਾ ਨਾ ਤੇ ਗਾਂਹ ਕੰਨੋਂ ਫੜ ਕੇ ਤੇ ਇੱਥੋਂ ਤੋਰ ਦੋ। ਜਿਹੜਾ ਇੱਕ ਤਿੰਨ ਜਿਹੜੇ ਕਹਿੰਦੇ ਹੁੰਦੇ ਨਾ ਤਿੰਨ ਝੱਗੇ ਪਾਉਣੇ ਆ, ਸਲਵਾਰ ਸੂਟ ਹੀ ਹੁੰਦਾ ਵਾ, ਤਿੰਨ ਝੱਗੇ ਉਹਨੂੰ ਹੀ ਕਹਿੰਦੇ, ਤਿੰਨ ਕੱਪੜੇ ਉਹ ਪਾ ਕੇ ਤੈਨੂੰ ਦਫਾ ਕਰੋ ਪਰਾਂ ਤੇ ਗਾਂ ਨਾ ਮਿਲਣਾ ਨਾ ਵਰਤਾ। ਜਿਹੜੇ ਆ ਇਹਦੇ ਵਾਸਤੇ ਸੁਪਨੇ ਸਜਾਏ ਨਾ ਵੀ ਆਹ ਲੈ ਕੇ ਦੇਣਾ ਤੇ ਉਹ ਲੈ ਕੇ ਦੇਣਾ, ਇਹਨੂੰ ਹੁਣ ਉਹ ਕੰਨੋਂ ਫੜ ਕੇ ਤੋਰਨਾ, ਮੈਂ ਨਹੀਂ ਉਹ ਕੱਖ ਦੇਣ ਦੇਣਾ।
ਕੀ ਕਰਨਾ ਇਹੋ ਕੋਈ ਇਹਦੇ ਨਾਲ ਹੋਣਾ ਵਾ। ਜਿਹੜਾ ਇਹਨੇ ਤੇ ਮੈਨੂੰ ਤਾਂ ਇਹ ਤੇ ਮੈਨੂੰ ਲੈ ਕੇ ਬਹਿ ਜਾਣਾ ਵਾ, ਜਾਂ ਕੋਈ ਨੁਕਸਾਨ ਕਰਾਊਗੀ ਨਿਆਣਿਆਂ ਦਾ। ਐ ਕਰਕੇ ਇਹਨੂੰ ਵੱਡੀ ਕੀਤਾ ਹੈਗਾ।
ਬਿਮਾਰ ਨਾ ਕਿਤੇ ਉਦੋਂ ਦਾ ਕੋਈ ਕੰਮ, ਨਾ ਕੋਈ ਧੰਦਾ, ਨਾ ਕਿਤੇ ਕੋਈ ਖਾਧਾ, ਨਾ ਕੋਈ ਪੀਤਾ।
ਕਿੰਨੀਆਂ ਕੁ ਇਹਦੀਆਂ ਰਾਖੀਆਂ ਕਰਾਂਗੇ ਅਸੀਂ? ਮੈਂ ਤਾਂ ਬਗਾਨੀ ਕੁੜੀ ਨੂੰ ਆਂਦੀ ਸੀ, ਮੈਂ ਆਂਦੀ ਬਗਾਨੀ ਧੀ ਇਹ ਕਰਦੀ ਆ, ਮੈਨੂੰ ਨੀ ਪਤਾ ਵੀ ਇਹੋ ਕਰਤੂਤਾਂ ਕਰਨ ਡਈ।
ਹਾਂਜੀ,
ਲਿਆਓ ਡੈਡੀ ਬੁਲਟ ਦੀ ਚਾਬੀ ਦਿਓ, ਮੈਂ ਵੀਰ ਘਰੇ ਬੁਲਟ ਲੈ ਆਵਾਂ, ਨਾਲੇ ਮੋਟਰਸਾਈਕਲ ਲੈ ਆਉਣਾ।
ਚਾਬੀ ਤੇ ਤੂੰ ਲੈ ਜਾ, ਤੇਰਾ ਇਰਾਦਾ ਹੋਣਾ ਵਾ ਵੀ ਮੈਂ ਨਾਲੇ ਚਲਾ ਲੈਣਾ ਤੇ ਨਾਲੇ ਬੁਲਟ ਦੇ ਆਉਣਾ ਉਹਨਾਂ ਦਾ,
ਆਹੋ ਚਲਾ ਕੇ ਜਾਊ, ਹੋਰ ਮੈਂ ਕਿਹੜਾ ਰੇੜ ਕੇ ਖੜਨਾ।
ਤੇ ਸਾਨੂੰ ਅੰਦਰ ਤੇ ਵੜ ਲੈਣ ਦੇ।
ਅੰਦਰ ਤੁਸੀਂ ਜਾਓ, ਕੋਈ ਨਹੀਂ, ਮੈਂ ਛੱਡ ਆਉਣਾ ਫਿਰ।
ਆ ਲੈ, ਤੇ ਧਿਆਨ ਨਾਲ ਜਾਵੀਂ ਚੰਗਾ, ਆ ਤੇ ਆਪਣਾ ਲੈ ਆ।
ਉਹ ਕੋਈ ਨਹੀਂ ਕੋਈ ਨੀ, ਆਹੋ ਲੈ ਆਉਂਗਾ ਮੈਂ, ਥੋੜ੍ਹਾ ਰੁਕ ਕੇ ਆਉਣਾ ਨਾਲੇ।
ਫਿਰ ਗੇੜੀਆਂ ਨਾ ਲਾਉਣ ਡੈ ਪਈ ਹੁਣ, ਮੈਂ ਫੋਨ ਕਰਕੇ ਉਹਨਾਂ ਨੂੰ ਪੁੱਛ ਲੈਣਾ ਪਹੁੰਚ ਗਿਆ ਕਿ ਨਹੀਂ।
ਠੀਕ ਆ, ਚੰਗਾ।
ਆਹੋ, ਮਨ ਇਹਦਾ ਇਹੋ ਹੀ ਆ ਵੀ ਮੈਂ ਚਲਾਉਂਗਾ ਮੋਟਰਸਾਈਕਲ।
ਜਿੱਦਾਂ ਪਹਿਲਾਂ ਜਾਂਦੇ ਹਾਂ ਇੰਨੇ ਖੁਸ਼, ਇੰਨੇ ਚਾਅ ਮਲਾ, ਕਿਤੇ ਹੱਥ ਤੇ ਹੱਥ ਮਾਰ ਮਾਰ ਹੱਸਣਾ, ਪਤਾ ਹੀ ਨਹੀਂ ਲੱਗਦਾ ਹੁੰਦਾ ਓਪਰੇ ਘਰ ਗਏ ਆ ਕਿ ਆਪਣੇ ਘਰ ਗਏ ਆ।
ਆਹ ਹੂੰ
ਤੇ ਅੱਜ ਤੇ ਸਾਨੂੰ ਕੁਛ ਲੱਭਾ ਨਹੀਂ ਉੱਥੋਂ।
ਆਹੋ ਤੇ ਸੁੱਖ ਵੀ ਬੜੀ ਟੈਨਸ਼ਨ ਜੀ ਦੇ ਵਿੱਚ ਹੀ ਤੇ ਮੈਂ ਕੀਤਾ ਹੀ ਨਾ ਫੋਨ ਤੇ ਕਹਿਣ ਡਈ ਸੀਗੀ ਵੀ ਮੈਂ ਮੰਮੀ ਹੋਣੀ ਕਹਿੰਦੀ ਆਹੋ ਆਏ ਸੀਗੇ।
ਸੁੱਖ ਨੇ ਫੋਨ ਚੁੱਕਿਆ ਤੇਰਾ?
ਆਹੋ।
ਸੁੱਖ ਤੇ ਆਂਦੇ ਘਰ ਹੀ ਹੈ ਨਹੀਂ, ਕਿਤੇ ਗਈ ਆ, ਬਾਜ਼ਾਰ ਗਈ ਆ। ਨਾ ਸਾਡੇ ਮਨਜੋਤ ਜਦੋਂ ਅਸੀਂ ਗਏ ਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ, ਮੁੜ ਕੇ ਤੇ ਕਿਤੇ ਮਨਜੋਤ ਨਹੀਂ ਮੱਥੇ ਲੱਗਾ, ਕਿਤੇ ਸੁੱਖ ਨਹੀਂ।
ਮੈਂ ਤੇ ਮਨਜੋਤ ਵਾਲੇ ਨੰਬਰ ਤੇ ਕੀਤਾ ਸੀਗਾ ਤੇ ਸੁੱਖ ਨੇ ਚੁੱਕਿਆ।
ਵੀ ਪਤਾ ਨਹੀਂ ਕੀ ਰਾਜ ਹੀ ਉਹ ਮਨਪ੍ਰੀਤ ਇਸ ਗੱਲ ਦੇ ਵਿੱਚ, ਨਾ ਕੋਈ ਚੱਜ ਨਾਲ ਹੱਸ ਕੇ ਕੂਇਆ, ਨਾ ਕੋਈ ਖੁੱਲ ਕੇ ਲਾਗੇ ਬੈਠੇ।
ਹਾਂ ਹਾਂ
ਸੁੱਤੇ ਹੀ ਸੁੱਤੇ ਹੀ ਆਵਾਜ਼ ਮਾਰੀ ਠਾਲੇ ਆ, ਏਦਾਂ ਵਾ ਓਦਾਂ ਵਾ, ਗੱਲੀਂ ਬਾਤੀ ਜੇ ਪੁੱਛਿਆ ਸੁੱਖ ਕਿੱਥੇ, ਸੁੱਖ ਮਰ ਗਈ ਆ। ਹਾਏ ਹਾਏ ਲੋੜਾ ਇਹ ਕੀ ਗੱਲ, ਉਹਨਾਂ ਨੇ ਤਾਂ ਗੱਲਾਂ ਹੀ ਨਹੀਂ ਚੰਗੀਆਂ ਕੀਤੀਆਂ ਤੇ ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਅਸੀਂ ਕੀ ਗੱਲਾਂ ਕਰੀਏ ਤੇ ਅਸੀਂ ਕੀ ਜਵਾਬ ਗੱਲਾਂ ਦਾ ਲਈਏ ਇਹਨਾਂ ਦੇ ਕੋਲੋਂ।
ਹਾਂ ਹਾਂ ਹਾਏ ਤੇ ਮੰਮੀ ਵੇਖ ਲਾ ਹੁਣ ਇਹ ਬਦਲ ਗਏ ਆ ਤੇ ਫਿਰ ਬਾਅਦ ਚ।
ਬਦਲ ਗਏ ਕਿ ਮੈਂ ਨਹੀਂ ਉਹ ਤੇ ਮੈਂ ਫੇਰ ਤੇਰੇ ਡੈਡੀ ਨਾਲ ਰਾਹ 'ਚ ਗੱਲ ਕਰਾਂ ਵੀ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਘਾਟ ਰਹਿ ਗਈ ਆ ਵੀ ਜਿਹੜਾ ਸਾਡੇ ਨਾਲ ਖੁੱਲ ਕੇ ਨਹੀਂ ਬੋਲੇ।
ਕਿਉਂ ਏਦਾਂ ਇਹਨਾਂ ਨੇ ਕੀਤੀ ਸਾਡੇ ਨਾਲ?
ਘਾਟ ਨੂੰ ਮੰਮੀ ਕਿਹੜੇ ਘਾਟ ਨੂੰ, ਹਰ ਇੱਕ ਚੀਜ਼ ਤੇ ਉਹਨਾਂ ਦੇ ਘਰ ਵਾ।
ਤੇ ਹਰ ਇੱਕ ਚੀਜ਼ ਅਸੀਂ ਬਣਾਈ ਆ, ਉਹਨਾਂ ਦੇ ਘਰ ਵੀ ਹੈਗੀ, ਤੇ ਅਸੀਂ ਕਿਹੜੀਆਂ ਪੁੱਤ ਨਹੀਂ ਬਣਾਈਆਂ।
ਆਹੋ। ਆਹੋ।
ਫੇਰ ਰਘਬੀਰ ਨੂੰ ਤੁਰਨ ਲੱਗਿਆ, ਮੈਂ ਕਿਹਾ ਪੁੱਤ ਤੁਸੀਂ ਕਿਸੇ ਵੇਲੇ ਆ ਜਿਓ, ਹੁਣ ਕਿਹੜੀ ਓਪਰੀ ਗੱਲ ਵਾ, ਮਿਲ ਗਿਲ ਜਾਇਓ, ਆ ਜਿਓ।
ਹੂੰ।
ਪਹਿਲੋਂ ਮੇਰਾ ਇਰਾਦਾ ਵੀ ਚੱਲ ਸਾਏ ਚਿੱਠੀ ਦੀ ਗੱਲ ਕਰਾਂ ਵੀ ਕਦੋਂ ਕੁ ਨੂੰ ਤੋਰਨੀ, ਕਿੱਦਣ ਨੂੰ ਸਾਏ ਚਿੱਠੀ ਘਲਾਈਏ ਹਨਾ।
ਆਹ।
ਵੀ ਜਦੋਂ ਹੁਣ ਵਿਚੋਲੇ ਵੀ ਆਪ ਤੇ ਸਾਰਾ ਕੁਝ ਆਪ ਵਿੱਚੇ ਹੀ ਆ, ਤੇ ਫਿਰ ਹੋਰ ਕਿਹਨੂੰ ਪੁੱਛਣਾ ਹੁੰਦਾ ਵਾ। ਜਦੋਂ ਉਹਨਾਂ ਦਾ ਮੈਂ ਮਾਹੌਲ ਚਾਲ ਵੇਖਿਆ, ਮੈਂ ਨਹੀਂ ਗੱਲ ਕੀਤੀ ਕੋਈ ਵੀ।
ਹੂੰ।
ਮੈਂ ਕਿਹਾ ਚੱਲ ਅੱਛਾ ਆਪਣੇ ਘਰ ਜਾਵਾਂਗੇ, ਆਪੇ ਫੋਨ ਕਰਨਗੇ ਹੀ ਜਾਂ ਅਸੀਂ ਕਰ ਲਾਂਗੇ। ਮੈਨੂੰ ਨਹੀਂ ਸਮਝ ਲੱਗੀ ਵੀ ਕੀ ਗੱਲਾਂ ਵਾ ਤੇ ਕੀ ਬਾਤਾਂ ਈ ਓ। ਅੱਜ ਤੇ ਚੁੱਪ ਚਾਹ ਦੀ ਹੀ ਸਮਝ ਲਾ।
ਹਾਏ ਮੰਮੀ, ਵਿਚੋਲੇ ਹੁੰਦੇ ਨਾ ਵਿੱਚ ਤੇ ਤਾਂ ਵੀ ਚੰਗਾ ਸੀਗਾ ਵੀ ਅਗਲਿਆਂ ਕੋ ਪੂਰਾ ਗੱਲ ਦਾ ਪਤਾ ਤੇ ਰਹਿੰਦਾ।
ਖੁੱਲ ਕੇ ਗੱਲ ਹੋ ਜਾਂਦੀ ਆ ਵਿਚੋਲਿਆਂ ਨਾਲ, ਖੁੱਲ ਕੇ ਗੱਲ ਹੁੰਦੀ, ਆਪ ਵੀ ਝਿੜਕ ਝੰਬ ਵਿਚੋਲਿਆਂ ਨੂੰ ਕਰ ਲਈਦੀ, ਵਿਚੋਲੇ ਸਹਿੰਦੇ ਆ, ਉਧਰੋਂ ਵੀ ਸੁਣ ਕੇ ਗੱਲ ਦੱਸਦੇ, ਇਧਰੋਂ ਵੀ ਸੁਣ ਕੇ ਦੱਸਦੇ ਆ।
ਤੇ ਹੋਰ। ਹਾਂ।
ਹੁਣ ਗੱਲ ਤੇ ਪੈ ਗਈ ਡੁੰਮ ਡੋਲੇ, ਮੈਨੂੰ ਤੇ ਹੁਣ ਕੋਈ ਸਮਝਣ ਲੱਗਣੀ। ਮੈਨੂੰ ਤੇ ਇੰਨਾ ਰੋਣ ਆਇਆ ਰਾਹ 'ਚ ਵੀ, ਇੰਨੀ ਟੈਨਸ਼ਨ ਹੋਈ।
ਮੰਮੀ, ਮੈਂ ਤੇ ਆਪ ਇੱਥੇ ਗੁਰਜੋਤ ਵੀ ਮੈਨੂੰ ਪੁੱਛੇ ਸਗੋਂ ਵਿੱਚੋਂ ਕਰਦਾ ਸੀਗਾ, ਦੀਦੀ ਅਸੀਂ ਸਲਾਹ ਕਰੀਏ, ਅਸੀਂ ਪਲੈਨਿੰਗ ਕਰੀਏ, ਆਹ ਕਰਾਂਗੇ, ਜੇ ਕਰਾਂਗੇ, ਤੇ ਮੈਨੂੰ ਤੇ ਹੁਣ ਵਿੱਚੋਂ ਟੈਨਸ਼ਨ ਜੀ, ਮੈਨੂੰ ਤੇ ਕੋਈ ਸਮਝ ਹੀ ਨੀ ਲੱਗਦੀ।
ਹਾਏ। ਹੂੰ। ਨਹੀਂ ਤੇ ਤੂੰ ਸੁੱਖ ਨੂੰ ਜੇ ਗੱਲ ਕੀਤੀ, ਸੁੱਖ ਨੂੰ ਕਹਿਣਾ ਮਨਜੋਤ ਨਾਲ ਗੱਲ ਕਰਾ ਮੇਰੀ।
ਮੈਂ ਤੇ ਕਿਹਾ, ਮੈਂ ਕਿਹਾ ਮੈਂ ਤੇ ਉੱਥੇ ਫੋਨ ਹੀ ਨਹੀਂ ਚੁੱਕਦੇ। ਕਹਿੰਦੀ ਫੋਨ ਵੀਰ ਦਾ ਮੇਰੇ ਕੋਲ ਹੀ, ਮੇਰੇ ਲਾਗੇ ਪਿਆ ਸੀਗਾ, ਏਦਾਂ ਓਦਾਂ।
ਪਹਿਲਾਂ ਮਿਲਿਆ ਸਾਨੂੰ, ਮੁੜ ਕੇ ਰਘਬੀਰ ਨੂੰ ਪੁੱਛਿਆ ਕਿੱਥੇ ਗਿਆ ਮਨਜੋਤ, ਉਹ ਨਾ ਬਾਜ਼ਾਰ ਗਿਆ ਕੋ ਖਾਣ ਪੀਣ ਨੂੰ ਲੈਣ।
ਹੂੰ।
ਵੇਖ ਗੱਲਾਂ ਮਗਰੋਂ ਤੋੜੀ ਕੀ ਆ, ਉਹ ਕਿਸੇ ਦੇ ਫੈਸਲੇ ਤੇ ਗਿਆ ਵਾ।
ਹੂੰ।
ਗੱਲ ਤੇ ਉਹਨਾਂ ਦੀ ਕੋਈ ਰਲੀ ਨਹੀਂ। ਪਹਿਲੋਂ ਇੱਕ ਗੱਲ ਕਰਦੇ ਨਾ, ਜ- ਜਿਹੜੀ ਗੱਲ ਹੈਗੀ ਉਹ ਕਰਦੇ, ਫਿਰ ਉਹਨਾਂ ਨੇ ਤੇ ਗੱਲਾਂ ਤਿੰਨ ਚਾਰ ਕਰ ਦਿੱਤੀਆਂ ਬਸ।
ਹੂੰ।
ਅਸੀਂ ਫਿਰ ਕੀ ਆਖਣਾ ਸੀ, ਅਸੀਂ ਫਿਰ ਬਹਿ ਖਲੋ ਕੇ ਤੇ ਚੱਲ ਚਾਹ ਪਾਣੀ ਪੀਤਾ ਤੇ ਅਸੀਂ ਆ ਗਏ।
ਤੇ ਡੈਡੀ ਨਹੀਂ ਆਏ?
ਡੈਡੀ ਤੇ ਆਏ ਆ, ਮੋਟਰਸਾਈਕਲ ਲਾਉਣ ਡਏ ਬਾਹਰ, ਇਧਰੋਂ ਗੁਰਜੋਤ ਜਾਣ ਡਿਆ ਸੀ, ਉਹਦੇ ਲਾਗੇ ਖਲੋ ਗਏ ਹੋਣੇ ਫਿਰ।
ਅੱਛਾ। ਹੂੰ।
ਆ ਭਰਾਵਾ, ਉਹ ਵੱਢਿਆ ਜਾਣਾ ਹੀ ਓਏ।
ਉਹ ਨਹੀਂ ਵੱਢੇ ਜਾਂਦੇ ਓਏ,
ਤੈਨੂੰ ਮੈਂ ਕਿਹਾ ਵੱਢਿਆ ਜਾਣਾ ਹੀ ਉਹ।
ਉਹ ਨਹੀਂ ਵੱਢੇ ਜਾਂਦੇ।
ਤੈਨੂੰ ਮੈਂ ਨਹੀਂ ਵੱਢਿਆ ਜਾਣਾ ਈ, ਘਰ ਆ ਗਈ
ਉਹ ਮੇਰੇ ਕੋਲ ਮੋਟਰਸਾਈਕਲ ਨਹੀਂ ਚੱਲਦਾ, ਮੈਨੂੰ ਆਦਤ ਪਈ ਬੁਲਟ ਚਲਾਉਣ ਦੀ।
ਤੈਨੂੰ ਘਰ ਆ ਗਿਆ, ਉਹ ਘਰ ਆ ਗਿਆ, ਤੂੰ ਵੱਢਿਆ ਜਾਣਾ। ਤੈਨੂੰ ਮੈਂ ਦੱਸਿਆ ਹੀ ਆ, ਤੈਨੂੰ ਜਾਣ ਦੀ ਪਈ ਆ, ਤੈਨੂੰ ਮੇਰੀ ਜਾਨ ਉੱਥੇ ਰੋਣ ਦੀ ਹੋਣੀ ਆ, ਤੂੰ ਚੱਲਿਆ ਉਹਨਾਂ ਦੇ ਘਰ, ਤੈਨੂੰ ਵੱਢ ਦੇਣਾ ਈ ਉਹਨਾਂ ਨੇ।
ਤੇ ਮੇਰੀਆਂ ਤੇ ਦੋਵੇਂ ਜਾਨਾਂ ਉੱਥੇ ਆ, ਇੱਕ ਬੁਲਟ ਤੇ ਦੂਜੀ ਸੋਖਾ ਜਾ ਯਾਰ।
ਉਹ ਨਹੀਂ, ਉਹ ਨਹੀਂ, ਓਏ ਉਹ ਕੋਠੇ ਤੇ ਰਫਲਾ ਕੱਢ ਕੇ ਬੈਠੇ, ਤੂੰ ਧਿਆਨ ਰੱਖ, ਉਧਰ ਵੇਖ ਲੈ।
ਉਹ ਜੋਬਨ ਆਗਾ। ਉਹ ਹੌਲੀ ਬੋਲ, ਹੌਲੀ ਬੋਲ, ਇੱਧਰ ਆ, ਬਹਿ ਪਿੱਛੇ ਮੋਟਰਸਾਈਕਲ।
ਸਿਆਪੇ ਨੂੰ ਫੜਿਆ ਤੇਰੇ ਨੂੰ।
ਉਹ ਤੇਰਾ ਫੋਨ ਵੀ ਲੈ ਦੂੰਗਾ।
ਉਹ ਫੋਨ ਤਾਂ ਹੈਗਾ, ਜਿਹੜੀ ਮੇਰੀ ਜਾਨ ਉੱਥੇ ਰੋਣ ਦੀ ਆ।
ਉਹ ਕਿਤੇ ਨਹੀਂ ਕੋਹੋ ਚੱਲਿਆ, ਉਹਨੂੰ ਉੱਥੋਂ ਚੁੱਕ ਲਾਂਗੇ ਜਾਣ ਲੱਗਿਆ। ਚੱਲ ਚੱਲ।
ਭਰਾਵਾ ਮੈਨੂੰ ਜਾਣ ਦੇ ਭਰਾ।
ਉਹ ਤੂੰ ਬਹਿਣਾ ਵੀ ਤੂੰ ਤੇ ਮੈਂ ਇੱਥੇ ਫੜਕਾ ਦੇਣਾ ਈ ਤੈਨੂੰ, ਮੈਂ ਦੱਸਤਾ ਹੀ, ਮੈਂ ਸੂਏ 'ਚ ਸੁੱਟ ਦੇਣਾ ਈ ਨਾ ਤੇ ਕੋਈ
ਉਹ ਮੈਂ ਨਿੰਬੂ ਨਿੰਬੂ ਨਾ, ਉਹ ਮੈਂ ਨਿੰਬੂ ਨਿੰਬੂ ਦੇ ਪਿੱਛੇ ਲੁਕ ਲੁਕ ਜਾਂਦਾ ਵਾ, ਤੂੰ ਜਾ ਭਰਾ, ਤੇਰੇ ਵੱਲ ਵੇਖ ਕੇ ਨਾ ਫਿਰ ਮੈਂ ਵੀ ਆ ਜਾਊਂਗਾ।
ਲਿਆ ਤੈਨੂੰ ਮੈਂ ਸੁੱਟਾਂ ਸੂਏ 'ਚ ਸਾਲਿਆ, ਪਾਣੀ ਦੇ ਉੱਤੇ ਉੱਤੇ ਹੀ ਤੁਰਿਆ ਫਿਰੂੰ ਤੂੰ।
ਉਹ ਮੈਂ ਮੈਂ ਇਹ ਏਦਾਂ ਦਾ ਏਦਾਂ ਸਕੂਲੇ ਪ੍ਰਿੰਸੀਪਲ ਨਹੀਂ ਕਰਦਾ ਜਿੱਦਾਂ ਸੋਣਾ ਤੂੰ ਕਰਦਾ।
ਬਹਿ ਪਿੱਛੇ ਮੋਟਰਸਾਈਕਲ ਦੇ, ਬਹਿ ਫਿਰ, ਮੈਂ ਦੱਸਾਂ ਤੈਨੂੰ।
ਇਹ ਬਾਬਾ ਉਹ ਤੇ ਨਿੰਬੂ ਲੱਗੇ ਉਹਲੇ ਉਹ ਗਿਆ ਵਾ।
ਨਿੰਬੂ ਜਿੱਡਾ ਆਪ ਆ, ਤੈਨੂੰ ਮੈਂ ਹੀ ਨਿਚੋੜ ਦੇਣਾ ਫੜ ਕੇ, ਤੈਨੂੰ ਦੱਸਤਾ ਹੀ।
ਆ ਬਾਬਾ ਬਚਾਈ ਯਾਰ ਕੇ, ਬਾਬਾ ਬਚਾ, ਬਾਬਾ ਬਚਾ।
ਹੌਸਲਾ ਰੱਖ, ਹੌਸਲਾ।
ਚੱਲ ਮਨਾ ਇਹਨਾਂ ਦੇ ਬੇਜ਼ਬਾਨੀ ਨੂੰ ਪਾਈਏ ਪੱਠੇ, ਇਹਨਾਂ ਦਾ ਕੀ ਕਸੂਰ ਵਾ? ਇਹ ਕੰਜਰ ਕਲੇਸ਼ ਮੁੱਕਣਾ ਹੀ ਨਹੀਂਗਾ ਹੁਣ।
ਉਹ ਤੂੰ ਇੱਥੇ ਲੱਗੇ ਤੇ ਉਹ ਚੰਨ ਚੜ੍ਹਨ ਲੱਗੀ ਸੀ।
ਕੌਣ ਹੈ?
ਸੁੱਖ ਉਹ ਗੋਲੀ ਮਾਰ ਲੱਗੀ ਸੀ ਆਪਣੇ ਆਪ ਨੂੰ।
ਕਿਉਂ, ਕੀ ਕਰਨ ਲੱਗੀ? ਤੇ ਮਾਰ ਲੈਂਦੇ, ਤੂੰ ਕਿਉਂ ਡੱਕਿਆ ਈ ਉਹਨੂੰ?
ਉਹ ਮੈਂ ਕਿਹੜਾ ਡੱਕਿਆ ਵਾ, ਉਹ ਤੇ ਗੋਲੀਆਂ ਭਾਬੀ ਨੇ ਕਿੱਥੇ ਲੁਕਾਈਆਂ ਵਾ।
ਇਹ ਕਿਹਦਾ ਬੜਾ ਸਿਆਪਾ, ਇਹ ਚੀਜ਼ਾਂ ਬੜੀਆਂ ਲੁਕਾ ਲੁਕਾ ਰੱਖਦੀ ਆ।
ਤੇ ਹੋਰ ਦਾਤਰ ਵੀ ਹਰੇ ਲੁਕਾਏ ਆ। ਤੇ ਮੈਂ ਤਾਂ ਆਖਿਆ ਫ ਮੈਂ ਕਿਹਾ ਮਰਨਾ ਫਾਹ ਲੈ ਕੇ ਮਰ ਜਾ ਫੇ।
ਮਰ ਜਾਂਦੀ, ਸਿਆਪਾ ਨਿਬੜ ਜਾਂਦਾ। ਫੇਰ ਹੁਣ ਕੀ ਕਰਨਾ ਵਾ?
ਮੈਂ ਉਡੀਕਣ ਡਿਆ ਮੁੰਡੇ ਨੂੰ,
ਮੇਰੇ ਹਿਸਾਬ ਨਾਲ ਡਰਦੇ ਨੇ ਨਹੀਂ ਆਉਣਾ ਉਹਨੇ।
ਕੀ ਪਤਾ ਆ ਹੀ ਜਾਏ।
ਜਿੰਨੀ ਉਹਦੇ ਮਗਰ ਗੋਲੀਆਂ ਚਲਾਈਆਂ, ਮੇਰੇ ਹਿਸਾਬ ਨਾਲ ਨਹੀਂ ਆਇਆ ਉਹ।
ਜੇ ਕਰਦਾ ਵੀ ਸੱਚਾ ਪਿਆਰ ਤਾਂ ਫੇਰ ਆ ਜਾਊਗਾ।
ਪਿਆਰ ਸੱਚਾ ਇਹਨਾਂ ਦਾ ਕੰਜਰਾਂ ਕਰੇ, ਜੁੱਤੀਆਂ ਦੀ ਘਾਟ ਵਾ ਇਹਨਾਂ ਨੂੰ।
ਐਵੇਂ ਕਿ ਬਦਨਾਮ ਕਾਂਡੇ ਕੁੜੀਆਂ ਨੂੰ ਕਿ
ਉਹ ਜਿਹੇ ਮਾਂ ਪਿਓ ਵੇਲੇ ਲੈ ਲਿਆ ਬੁੱਟ ਦੇ ਦਿੰਦੇ ਨਿਆਣਿਆਂ ਨੂੰ ਬਿਨਾਂ ਪੁੱਛੇ।
ਆਹ ਨਿਆਣਿਆਂ ਵੀ ਕੰਜਰਖਾਨਾ ਫੜਿਆ ਅੱਜ ਕੱਲ੍ਹ ਦੇ।
ਬੁਲਟ ਤੇ ਮੇਰਾ ਸਾਹਮਣੇ ਹੀ ਲੱਗਾ ਵਾ।
ਇੱਥੋਂ ਬਾਹਰੋਂ ਨਿਕਲ ਜੀਏ, ਬੁਲਟ ਫੜਨਾ ਲੱਲਾ ਆਪਣਾ।
ਚੁੱਪ ਕਰ, ਚੁੱਪ ਕਰ, ਰੌਲੀ ਨਾ ਪਾ। ਵੇਖ ਪਹਿਲਾਂ ਬੁਲਟ, ਇਹਨੂੰ ਤੇ ਲੌਕ ਲੱਗਾ ਮਾਮਾ।
ਤੇ ਟੁੱਟਦਾ ਨਹੀਂ ਲੋਗੇ
ਉਹ ਮਾਮਾ ਪਤਾ ਕਿੰਨੇ ਦਾ ਵਾ ਨਵਾਂ? ਲੌਕ ਐਵੇਂ ਤੋੜ ਦੇਣਾ?
ਤੋੜ ਤੇ ਕੁਝ ਨਹੀਂ ਹੁੰਦਾ।
ਉਹ ਮੈਂ ਤੇ ਇਹਨੂੰ ਕਦੀ ਮੈਂ ਕਹਿੰਦਾ ਝਰੀਟ ਨਹੀਂ ਲੱਗਣ ਦਿੱਤੀ, ਇਹਦਾ ਲੌਕ ਮੈਂ ਤੋੜ ਦੂੰਗਾ।
ਮੈਂ ਦੀਦੀ ਨੂੰ ਲੱਭਾ ਯਾਰ, ਮੈਂ ਤਾਂ ਭੱਜਾ।
ਕਿੱਧਰ ਚੱਲਿਆ ਵਾਂ?
ਉਹ ਮੈਂ ਦੀਦੀ ਨੂੰ ਲੱਭਣ ਲੱਗਾ ਵਾਂ, ਉਹ ਜਿਹਨੇ ਮੈਨੂੰ ਬਚਾਇਆ।
ਕਿਹੜੀ ਦੀਦੀ ਨੂੰ?
ਮੈਂ ਤਾਂ ਫੋਨ ਤੇ ਬਹਾਨੇ ਆਇਆ ਵਾਂ, ਮੈਂ ਨਾ ਇਹ ਨੀ ਮੇਰੇ ਨਾਲ ਆਇਆ।
ਫੇਰ
ਮਾਪਿਆਂ ਦਾ ਯਕੀਨ ਹੀ ਹੈ ਨਹੀਂ ਇਹਨੇ ਸਾਡਾ ਵਿਆਹ ਕਰਨਗੇ ਜਾਂ ਨਹੀਂ ਕਰਨਗੇ, ਕੀ ਹਿਸਾਬ ਕਿਤਾਬ ਸੋਚਣਗੇ।
ਕਿਤੇ ਇਹਨਾਂ ਦੀ ਕੰਜਰ ਦੀ ਕਿਹੜੀ ਉਮਰ ਹੋ ਗਈ ਵਿਆਹ ਦੀ ਹਜੇ?
ਆਹੋ ਪਹਿਲਾਂ ਬੰਨ ਤੇ
ਕਦੇ ਅਕਲ ਨਹੀਂ, ਮੌਤ ਨਹੀਂ, ਕਦੇ ਗਲਾਸ 'ਚ ਪਾਣੀ ਪਾਉਣਾ ਨਹੀਂ ਆਉਂਦਾ ਇਹਨਾਂ ਨੂੰ ਹਜੇ ਤੱਕ।
ਨਹੀਂ, ਪਹਿਲਾਂ ਬੰਨ ਤੇ ਜਾਣ ਕੋ, ਪਹਿਲਾਂ ਪਹਿਲਾਂ ਵਿਆਹ ਦੀ ਅੱਗ ਲੱਗੀ ਇਹਨਾਂ ਨੂੰ।
ਵਿਆਹ ਦੀ ਅੱਗ ਲੱਗ ਗਈ ਇਹਨਾਂ ਨੂੰ।
ਆਹ ਪਿਆਰ ਕਰਦੇ ਪਿਆਰ ਕਰਦੇ ਪਤਾ ਨੀ ਕਿੱਥੇ।
ਆ ਤੀਹਾਂ ਸਾਲਾਂ ਦਾ ਮੈਂ ਹੋ ਗਿਆ, ਸਾਨੂੰ ਪਤਾ ਹੀ ਨਹੀਂ ਕਿ ਵਿਆਹ ਵੀ ਕਰਾਉਣਾ ਵਾ। ਆ ਧੱਕੇ ਨਾਲ ਮੰਮੀ ਨਾਲ ਵੇ- ਰਿਸ਼ਤਾ ਰੁਸ਼ਤਾ ਵੇਖ ਕੇ ਕਰਾਤਾ।
ਆਹੋ ਬੰਦਾ ਕੰਮ ਕਾਰ ਕਰੇ, ਰਿਸ਼ਤੇ ਤੇ ਵਾਧੂ ਵਾਧੂ ਫਿਰਦੇ ਮਰ ਮਰ
ਜੰਮਦੇ ਮਗਰੋਂ ਇਹਨਾਂ ਵਿਆਹਾਂ ਦੀ ਪਹਿਲਾਂ ਲੱਗ ਜਾਂਦੀ ਏ।
ਨਸ਼ੇ ਕਰਨ ਦਾ ਪੈਂਦੇ ਆ, ਪਿਆਰ ਪਾਉਣ ਦਾ ਪੈਂਦੇ ਜੀ, ਪਿਆਰ ਪਿਆਰ।
ਮੈਂ ਤਾਂ ਐਡੀ ਨਮੋਸ਼ੀ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਕਰਾਂ ਤੇ ਕਰਾਂ ਕੀ। ਜੇ ਇਹਨੂੰ ਮਾਰਤਾ ਤਾਂ ਵੀ ਸਿਆਪਾ ਸਾਡੇ ਗਲ ਪੈ ਜਾਣਾ, ਲੋਕਾਂ ਕਹਿਣਾ ਜਵਾਨ ਕੁੜੀ ਮਾਰਤੀ, ਪਤਾ ਨਹੀਂ ਕੀ ਗੱਲ ਏ।
ਉਹ ਤਾਂ ਗੋਲੀ ਮਾਰੀ ਹੁੰਦੀ ਨਾ ਦੋਵਾਂ ਨੂੰ ਤੇ ਲਾਗੇ ਸਾਗੇ ਲਾਗੇ ਪਤਾ ਜਾਣਾ ਸੀ ਕਹਿੰਦੇ ਨਾਂ ਨਹੀਂ ਲੈਣਾ ਪਿਆਰ ਪੂਰ ਦਾ। ਆ ਮਾਈਆਂ ਨਹੀਂ ਹਟਦੀ ਕਿਸੇ ਨਾਲ।
ਉਹ ਮੰਨੇ ਮਾਰ ਤੇ ਦਿੰਦੇ, ਸਾਡਾ ਵੀ ਸਭ ਕੁਝ ਉੱਜੜ ਜਾਣਾ ਸੀ, ਬੁੜੀਆਂ ਸਾਡੀਆਂ ਮਗਰ ਰੁੱਲ ਜਾਣੀਆਂ ਸੀ।
ਉਹ
ਕਿਸੇ ਨੇ ਨਹੀਂ ਮਿਲਦਾ ਸਾਡੇ ਚੁੱਲ੍ਹਿਆਂ ਦੇ ਘਾਹ ਕੋਈ ਨਾ ਤੇ ਗੁੱਸੇ 'ਚ ਕਰ ਲਈਦਾ ਕੰਮ, ਬਾਅਦ 'ਚ ਪਛਤਾਈਦਾ ਵਾ।
ਉਹ ਬਥੇਰੇ ਕੰਮ ਵੇਖੇ ਆ, ਮੁੜ ਕੇ ਤਰੀਕੇ ਕੋਈ ਜਾਂਦਾ ਤਾਂ ਫੇਰ ਫੈਸਲਾ ਹੋਣਾ ਸੀ। ਕਿੰਨੇ ਆਉਣਾ ਮਗਰ, ਤੁਰਨਾ ਕਿੰਨੇ ਮਗਰ? ਇਹੋ ਜਿਹੇ ਕੰਮ ਨੀ ਕੋਈ ਨੀ ਤੁਰਦਾ ਹੁੰਦਾ, ਨਾ ਕੋਈ ਯਾਰ ਦੋਸਤ ਤੁਰਦਾ ਹੁੰਦਾ ਮਗਰ।
ਓਏ ਇਹੋ ਜਿਹੇ ਬਥੇ- ਬਥੇਰੇ ਤੁਰ ਪੈਂਦੇ ਹੁੰਦੇ ਮੁੜ ਕੇ ਝੋਲੀ ਚੱਕ ਖਾਣ ਪੀਣ ਵਾਲੇ।
ਮੰਮੀ ਹੁਣ ਏਦਾਂ ਕੰਧੀ ਬਰੂਈ ਲੱਗ ਲੱਗ ਰੋਈ ਜਾਣਾ ਵਾ, ਦੱਸ ਘਰ ਦਾ ਤੇ ਦੋ ਮਾਹੌਲ ਤੁਸੀਂ ਦੋਵਾਂ ਨੇ ਖਰਾਬ ਕੀਤਾ ਵਾ।
ਕੀ ਕਰਾਂ ਹੁਣ ਮੈਂ ਦੱਸ?
ਦੀਦੀ ਮੈਨੂੰ ਬਚਾ।
ਹਾਏ, ਤੂੰ ਕਿੱਥੋਂ ਆ ਗਿਆ ਅਚਾਨਕ?
ਮੈਨੂੰ ਸਾਬੀ ਨਾਲ ਲਿਆਇਆ, ਮੈਨੂੰ ਬਚਾ।
ਕਿੱਦਾਂ ਸਾਬੀ ਕਿੱਦਾਂ ਲੈ ਆਇਆ ਤੈਨੂੰ?
ਸਾਬੀ ਆਉਂਦਾ ਯਾਰ ਆਪਣਾ ਮੋਟਰਸਾਈਕਲ ਲੈਣ ਤੇ ਉਹ ਮੈਨੂੰ ਲੱਦ ਲਿਆਇਆ, ਉਹਦਾ ਤੈਨੂੰ ਮੋਬਾਈਲ ਮਿਲ ਜੂਗਾ।
ਹਾਏ, ਤੂੰ ਗਾੜੀ ਪਾਂਡੀ ਤੈਨੂੰ ਲੱਦ ਲਿਆ?
ਉਹ ਮੈਨੂੰ ਹੋਰ ਨੀ ਕੋਈ ਪਤਾ, ਤੂੰ ਪਿਸਤੌਲ ਪਿਸਤੂਲ ਸਾਂਭ ਲੈ ਸਾਰੇ। ਉਹ ਸਾਬੀ ਵੀ ਆਇਆ, ਸਿਆਪਾ ਬੜਾ ਪੈਣਾ ਈ ਓ, ਮੈਨੂੰ ਲੁਕਾ ਲਾ।
ਆ ਜਾ, ਆ ਜਾ।
ਹਾਏ ਹਾਏ।
ਆ ਕਿਹਦਾ ਮੋਟਰਸਾਈਕਲ ਆ?
ਪਤਾ ਨਹੀਂ, ਉਹ ਅਣਪਛਾਤਾ ਜਿਹਾ ਮੋਟਰਸਾਈਕਲ ਆ ਇਹ।
ਆਇਆ ਘਰ ਕੋਈ ਆ ਉਹਦਾ।
ਸਾਡੇ ਰਿਸ਼ਤੇਦਾਰ ਦਾ ਵੀ ਇਦਾਂ ਦਾ ਹੀ ਨਹੀਂਗਾ ਮੋਟਰਸਾਈਕਲ ਕੋਈ।
ਆਹ ਮੋਟਰਸਾਈਕਲ ਪੁਰਾਣਾ ਜਿਹਾ ਹੀ ਇਹਦਾ।
ਆਹੋ।
ਆ ਵੇਖੀ ਵਾਲਾ ਘਰ ਕੌਣ ਆ?
ਚੱਲ ਵੇਖਦੇ ਆ, ਕੋਈ ਆਇਆ ਹੋਊਗਾ।